ਐਵੇਕਾਡੋ ਦੀ ਗ੍ਰਾਫਟਿੰਗ, ਇਹਦੇ ਰੂਟ ਸਟਾਕ, ਇਹਦੀ ਸੀਡਲਿੰਗ ਬਾਰੇ ਅੱਜ ਗੱਲ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਐਵੇਕਾਡੋ ਦੇ ਜਿਹੜੇ ਅੱਡ ਅੱਡ ਰੂਟ ਸਟਾਕ ਨੇ, ਸੀਡਲਿੰਗ ਵਾਲੇ ਪੌਦੇ ਨੇ, ਇਹਨਾਂ ਬਾਰੇ ਗੱਲ ਕਰਾਂਗੇ। ਇਹ 'ਚ ਦੋਸਤੋ ਮੇਨ ਗੱਲ ਹੁੰਦੀ ਆ ਵੀ ਆਪਾਂ ਕਿਹੜਾ ਬੂਟਾ ਲਾਉਣਾ, ਕਿਹੋ ਜਿਹੀ ਉਹਦੀ ਪ੍ਰਜਾਤੀ ਆ ਤੇ ਕਿੱਦਾਂ ਦਾ ਉਹ ਫਲ ਦਊਗਾ। ਉਹ ਨਿਰਭਰ ਕਰਦਾ ਵੀ ਆਪਾਂ ਗ੍ਰਾਫਟਡ ਬੂਟਾ ਲਾਇਆ ਜਾਂ ਦੇਸੀ ਬੂਟਾ ਲਾਇਆ। ਅੰਬ ਦੇ ਤਰੀਕੇ ਵਾਂਗ ਜਿਹੜਾ ਹੈ ਜੀ ਐਵੇਕਾਡੋ, ਇਹ ਵੀ ਜਿਹੋ ਜਿਹਾ ਆਪਾਂ ਲਾ ਖਾ ਕੇ ਲਾਉਂਦੇ ਹਾਂ ਉਹ ਜਿਹਾ ਨਹੀਂ ਹੁੰਦਾ। ਇਹ ਲੱਖ 'ਚੋਂ ਇੱਕ ਚਾਂਸ ਹੁੰਦਾ ਵੀ ਆਪਦੇ ਮਦਰ ਪਲਾਂਟ 'ਤੇ ਚਲੇ ਜਾਵੇ। ਜਿਹੋ ਜਿਹਾ ਆਪਾਂ ਖਾ ਕੇ ਲਾਇਆ ਉਹੋ ਜਿਹਾ ਹੋਵੇ ਤਾਂ ਲੱਖ 'ਚੋਂ ਇੱਕ ਚਾਂਸ ਆ। ਅਤੇ ਕੀ ਉਹ ਉਦੋਂ ਵਧੀਆ ਵੀ ਹੋ ਸਕਦਾ, ਉਦੋਂ ਥੋੜ੍ਹਾ ਜਿਹਾ ਘੱਟ ਵੈਲਿਊ ਵਾਲਾ ਵੀ ਹੋ ਸਕਦਾ, ਸੇਮ ਹੋਣ ਦਾ ਲੱਖ ਚਾਂਸ ਆ, ਲੱਖ 'ਚੋਂ ਇੱਕ ਚਾਂਸ ਆ ਜੀ। ਅਤੇ ਉਸ ਲਈ, ਉਸ ਸਮੱਸਿਆ ਨੂੰ ਦੂਰ ਕਰਨ ਲਈ ਆਪਾਂ ਗ੍ਰਾਫਟਡ ਪੌਦੇ ਚੂਜ਼ ਕਰਦੇ ਹੁੰਦੇ ਹਾਂ। ਗ੍ਰਾਫਟਿੰਗ ਕਲਮ ਕਹਿ ਦਿੰਦੇ ਹਾਂ। ਕਲਮ ਹਰੇਕ ਆਪਾਂ ਕਰਦੇ ਹਾਂ। ਅੱਗੇ ਪਿਉਂਦ ਦੀ ਬੇਰ ਆਉਂਦੇ ਸੀ, ਪਿਉਂਦ ਵੀ ਕਹਿ ਦਿੰਦੇ ਹਾਂ, ਪਿਉਂਦ ਚਾੜ੍ਹਨੀ ਕਿਸੇ ਚੀਜ਼ 'ਤੇ, ਪਿਉਂਦ ਚਾੜ੍ਹਨੀ ਨੋਰਮਲ ਆਪਣੇ ਸ਼ਬਦਾਵਲੀ ਦੇ ਵਿੱਚ ਆਪਾਂ ਵਰਤਦੇ ਸੀ। ਪਿਉਂਦ ਚਾੜ੍ਹੀ ਹੋਈ ਬੂਟੇ ਆਪਾਂ ਲੈਂਦੇ ਹਾਂ ਜੀ। ਪਿਉਂਦ ਵੀ ਕਾਹਦੇ 'ਤੇ ਚਾੜ੍ਹਦੇ ਹਾਂ ਜੀ? ਦੋ ਤਰੀਕੇ ਨੇ ਜੀ ਉਹਦੇ। ਇੱਕ ਤਾਂ ਕੋਈ ਟਿਸ਼ੂ ਕਲਚਰ ਦੀ ਲੈਬ 'ਚੋਂ ਆਪਾਂ ਵਧੀਆ ਬੂਟਾ ਤਿਆਰ ਕਰਾ ਲਈਏ, ਜਿਹੜਾ ਜਿਹਦਾ ਜੜ੍ਹ ਮੁੱਢ ਸਟਰੋਂਗ ਹੋਵੇ, ਉਹਦਾ ਵੱਢ ਲੈ ਕੇ ਆਪਾਂ ਟਿਸ਼ੂ ਕਲਚਰ ਦੀ ਲੈਬ 'ਚੋਂ ਤਿਆਰ ਕਰਾ ਲਈਏ ਜੀ। ਉਹ ਸਾਰੇ ਹੀ ਕੈਮੀਕਲ ਨਾਲ ਤਿਆਰ ਹੁੰਦਾ ਜੀ। ਇੱਕ ਵੱਢ ਲੈ ਕੇ, ਇੱਕ ਛੋਟਾ ਜਿਹਾ ਹਿੱਸਾ ਲੈ ਕੇ ਜੀ, ਉਹ ਤੋਂ ਆਪਾਂ ਬੂਟੇ ਤਿਆਰ ਕਰ ਲੈਂਦੇ ਹਾਂ ਜੀ। ਉਹ ਬੂਟੇ ਫਿਰ ਆਪਾਂ ਉਹ ਉਹਨੂੰ ਜੜ੍ਹ ਮੁੱਢ ਦੇ ਤੌਰ 'ਤੇ ਵਰ ਵਰਤਦੇ ਹਾਂ। ਉਹਦੇ 'ਤੇ ਜਿਹੋ ਜਿਹਾ ਆਪਾਂ ਐਵੇਕਾਡੋ ਟੇਸਟ ਵਾਲਾ, ਚਾਹੇ ਉਹ ਹਾਸ ਆ, ਚਾਹੇ ਪਿੰਕਰਟਨ ਆ, ਚਾਹੇ ਰੀਡ ਆ, ਉਹਦਾ ਆਪਾਂ ਵੱਢ ਲੈ ਕੇ ਉਹਦੇ 'ਤੇ ਉਹ ਕਰਦੇ ਹਾਂ, ਕਲਮ ਕਰਦੇ ਹਾਂ ਜੀ। ਹੁਣ ਕਲਮ ਦਾ ਤਰੀਕਾ ਦੋਸਤੋ, ਇਹ ਦੋ ਬੂਟੇ ਹੁਣ ਤੁਹਾਡੇ ਸਾਹਮਣੇ ਪਏ ਨੇ ਜਿਹੜੇ ਗ੍ਰਾਫਟਡ ਨੇ ਜੀ। ਇਹ ਆਹ ਦੇਖੋ ਜੀ, ਤੁਸੀਂ ਗ੍ਰਾਫਟ ਦੇਖ ਸਕਦੇ ਹੋ ਇਹਦਾ। ਇਹਦਾ ਜੋੜ ਆ ਜਿਹੜਾ ਉਹ ਇੱਥੇ ਲੱਗਿਆ ਹੋਇਆ ਜੀ। ਇਹ ਥੋੜ੍ਹਾ ਜਿਹਾ ਵਿੰਗਾ ਟੇਢਾ ਹੋ ਗਿਆ ਜੀ, ਜੋੜ ਤੁਸੀਂ ਦੇਖ ਸਕਦੇ ਹੋ। ਇੱਕ ਨਾਲੇ ਬੂਟਾ ਆ ਪਿਆ ਜੀ, ਇਹਦਾ ਜੋੜ ਤੁਸੀਂ ਦੇਖ ਸਕਦੇ ਹੋ, ਇੱਥੋਂ ਗ੍ਰਾਫਟ ਹੋਇਆ ਹੋਇਆ ਜੀ। ਇਹਨੂੰ ਬੀ ਸ਼ੇਪ ਗ੍ਰਾਫਟਿੰਗ ਜ਼ਿਆਦਾ ਹੋਈ ਹੋਈ ਆ ਸਾਰੇ ਬੂਟਿਆਂ 'ਤੇ ਤਕਰੀਬਨ। ਜਿੰਨੇ ਵੀ ਮੈਂ ਐਵੇਕਾਡੋ 'ਤੇ ਸਰਚ ਕੀਤੀ ਆ ਤਾਂ ਸਾਰਿਆਂ 'ਤੇ ਗ੍ਰਾਫਟਿੰਗ ਆ ਜਿਹੜੀ ਬੀ ਸ਼ੇਪ ਆ। ਇੱਦਾਂ ਕੱਟ ਪਾ ਕੇ ਉਹਦੇ 'ਚ ਆਪਾਂ ਇੱਦਾਂ ਨਵੀਂ ਕਲਮ ਜਿਹੜੀ ਆਪਾਂ ਲਾਉਣੀ ਚਾਹੁੰਦੇ ਹਾਂ ਉਹ ਲਾ ਦਿੰਦੇ ਹਾਂ ਜੀ। ਉਹ ਬੀ ਸ਼ੇਪ ਗ੍ਰਾਫਟਿੰਗ ਕਹਿੰਦੇ ਆ ਜੀ ਉਹਨੂੰ। ਹਰ ਚੀਜ਼ 'ਤੇ ਗ੍ਰਾਫਟਿੰਗ ਹੁੰਦੀ ਆ ਜੀ। ਹੁਣ ਤਕਰੀਬਨ ਜਿਹੜੇ ਆਪਾਂ ਦੇਖਦੇ ਹਾਂ ਜੀ, ਗੱਲ ਕਰੀਏ ਆਪਾਂ ਆਲੂ ਬੁਖਾਰਾ, ਆੜੂ, ਨਾਖ, ਬੱਬੂ ਗੋਸ਼ਾ, ਸਾਰਿਆਂ ਦੀ ਗ੍ਰਾਫਟਿੰਗ ਹੁੰਦੀ ਆ। ਪੰਜਾਬ ਦੇ ਵਿੱਚ ਬਹੁਤ ਘੱਟ ਸਮਾਂ ਹੁੰਦਾ ਜਿਹਦੇ ਵਿੱਚ ਆਪਾਂ ਗ੍ਰਾਫਟਿੰਗ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਕਸੈਸਫੁਲ ਜਿਹੜੀ ਗ੍ਰਾਫਟਿੰਗ ਆ ਉਹ ਆਲੂ ਬੁਖਾਰੇ, ਆੜੂ ਦੀ ਆ, ਪੱਤਝੜ ਵਾਲੇ ਬੂਟੇ ਨੇ ਜਿਹੜੇ ਉਹਨਾਂ ਦੀ ਆ ਜੀ। ਜੇ ਹੁਣ ਗੱਲ ਕਰੀਏ ਇਹਦੀ ਆਪਾਂ ਦੋਸਤੋ ਐਵੇਕਾਡੋ ਦੀ, ਐਵੇਕਾਡੋ 'ਤੇ ਟਰਾਈ ਆਪਾਂ ਸ਼ੁਰੂ ਕਰਾਂਗੇ ਜੀ।
ਅਗਲੇ ਸਾਲ ਤੋਂ। ਜਿਹੜਾ ਮੇਰੇ ਕੋਲੇ ਬੂਟੇ ਨੇ, ਉਹਨਾਂ 'ਚੋਂ ਇੱਕ ਬੂਟੇ ਨੇ ਬਹੁਤ ਵਧੀਆ ਰੰਗ ਅਤੇ ਬਹੁਤ ਵਧੀਆ ਟੇਸਟ ਦਿੱਤਾ। ਉਹਦਾ ਆਪਾਂ ਨੇ ਇਹ ਇਸ ਵਾਰ ਚਾਹੇ ਪੀ ਏ ਯੂ ਤੋਂ ਚਾਹੇ ਆਪਾਂ ਬੈਂਗਲੌਰ ਤੋਂ ਉਹਦੀ ਰਿਪੋਰਟ ਕਰਾਉਣੀ ਆ ਕਿ ਉਹਦੇ 'ਚ ਤੱਤ ਅਤੇ ਉਹਦੇ 'ਚ ਜਿਹੜਾ ਇਹਦੀ ਵੈਲਿਊ ਆ ਓਇਲ ਦੀ, ਉਹ ਕਿੰਨੀ ਆ। ਜਿਹੜਾ ਓਇਲ ਆ ਇਹ 'ਚ ਫੈਟੀ ਓਇਲ ਆ ਅਤੇ ਉਹ ਬਹੁਤ ਵਧੀਆ ਸਿਹਤ ਲਈ, ਤਾਂ ਹੀ ਉਹਨੂੰ ਵਧੀਆ ਮੰਨਿਆ ਜਾਂਦਾ। ਉਹਦੀ ਪਰਸੈਂਟੇਜ ਕਿੰਨੀ ਆ, ਤਾਂ ਉਹਦੇ ਬੂਟੇ ਆਪਾਂ ਆਪਣੇ ਕੋਲੋਂ ਤਿਆਰ ਕਰਾਂਗੇ ਜੀ। ਹੁਣ ਗੱਲ ਕਰੀਏ ਦੋਸਤੋ, ਜਿਹੜੇ ਮੇਨ ਸੀ ਆਪਾਂ ਵੀ ਰੂਟ ਸਟਾਕ ਵਾਲਾ ਕਿਹੜਾ ਹੁੰਦਾ ਜੀ, ਗ੍ਰਾਫਟਿੰਗ ਵਾਲਾ ਕਿਹੜਾ ਹੁੰਦਾ, ਸੀਡਲਿੰਗ ਵਾਲਾ ਕਿਹੜਾ ਹੁੰਦਾ। ਦੋਸਤੋ, ਸੀਡਲਿੰਗ ਵਾਲਾ ਬੂਟਾ ਆਪਾਂ ਨੂੰ ਇਹੋ ਜਿਹਾ ਮਿਲੂਗਾ ਜੀ ਜਿਹੜਾ ਇੱਕ ਬੀਜ ਤੋਂ ਤਿਆਰ ਹੋਇਆ ਹੋਵੇ, ਅਤੇ ਦੂਸਰਾ ਜਿਹੜਾ ਗ੍ਰਾਫਟ ਹੋਇਆ ਹੁੰਦਾ ਉਹ ਇਹਦੇ 'ਤੇ ਗ੍ਰਾਫਟ ਹੋਇਆ ਹੁੰਦਾ। ਸੀਡਲਿੰਗ ਵਾਲੇ ਅਤੇ ਗ੍ਰਾਫਟਿੰਗ 'ਚ ਫਰਕ ਇਹ ਆ, ਸੀਡਲਿੰਗ ਵਾਲਾ ਅੱਜ ਤੋਂ ਸੱਤ ਅੱਠ ਸਾਲ ਬਾਅਦ ਫਲ ਦਊਗਾ ਜੀ। ਉਹਦੇ 'ਚ ਕਿਹੋ ਜਿਹਾ ਫਲ ਲੱਗੂ ਆਪਾਂ ਨੂੰ ਨਹੀਂ ਪਤਾ ਜੀ, ਉਹ ਪਰਮਾਤਮਾ ਦੇ ਹੱਥ ਆ। ਜਿਹੜੇ ਇਹ ਗ੍ਰਾਫਟਡ ਬੂਟੇ ਨੇ, ਆਪਾਂ ਜਿਹੋ ਜਿਹੇ ਬੂਟੇ ਦਾ ਬੱਡ ਜਿਹੜਾ ਉੱਪਰਲਾ ਸਾਈਨ ਬੋਰਡ ਆਪਾਂ ਲੈਣਾ, ਜਿਹੋ ਜਿਹਾ ਆਪਾਂ ਬੂਟਾ ਦੇਖ ਕੇ ਲਵਾਂਗੇ, ਉਹੋ ਜਿਹਾ ਹੀ ਆਪਾਂ ਨੂੰ ਫਲ ਉਹ ਦਊਗਾ ਜੀ। ਅਤੇ ਇੱਕ ਹੁੰਦੇ ਆ ਜੀ ਟਿਸ਼ੂ ਕਲਚਰ ਵਾਲੇ, ਉਹ ਵੀ ਮੈਂ ਤੁਹਾਨੂੰ ਦੱਸ ਚੁੱਕਿਆ। ਇੱਕ ਹੁੰਦੇ ਆ ਸੀਡਲਿੰਗ ਵਾਲੇ। ਮੇਨਲੀ ਆਪਾਂ ਜਿਹੜੇ ਸੀਡਲਿੰਗ ਵਾਲੇ ਵਰਤ ਰਹੇ ਹਾਂ ਜੀ, ਉਹ ਇਸ ਲਈ ਵਰਤ ਰਹੇ ਹਾਂ ਕਿਉਂਕਿ ਸੀਡਲਿੰਗ ਵਾਲੇ ਦੀ ਕੀਮਤ ਥੋੜ੍ਹੀ ਜਿਹੀ ਘੱਟ ਆ ਜੀ ਦੂਜੇ ਬੂਟਿਆਂ ਨਾਲੋਂ। ਜੇ ਆਪਾਂ ਟਿਸ਼ੂ ਕਲਚਰ ਦਾ ਬੂਟਾ ਲੈਣ ਜਾਂਦੇ ਹਾਂ ਤਾਂ ਉਹਦੀ ਕੀਮਤ ਭੋਪਾਲ ਦੇ ਵਿੱਚ ਜਾਂ ਬੈਂਗਲੌਰ ਦੇ ਵਿੱਚ, ਹੈਦਰਾਬਾਦ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਪ੍ਰਤੀ ਬੂਟਾ ਜੀ। ਉਹਦੀ ਜਦੋਂ ਆਪਾਂ ਡਿਲੀਵਰੀ ਮੰਗਾਉਂਦੇ ਹਾਂ, ਉਹਨੂੰ ਲੈ ਕੇ ਆਉਂਦੇ ਹਾਂ ਜਾਂ ਉਹਦਾ ਸਾਰਾ ਕੁਛ ਦੇਖਦੇ ਹਾਂ, ਤਾਂ ਉਹਦੀ ਕੀਮਤ ਪਲੱਸ ਹੋ ਕੇ ਤਕਰੀਬਨ ਪੈਂਤੀ ਸੌ ਦੇ ਅਟੇ ਸਟੇ ਜਾ ਪੈਂਦੀ ਹੈ ਜੀ। ਪੈਂਤੀ ਸੌ ਦਾ ਬੂਟਾ ਜੇ ਆਪਾਂ ਡੇਢ ਸੌ ਬੂਟਾ ਲਾ ਇੱਕ ਏਕੜ ਦੇ ਵਿੱਚ ਲਾਉਣਾ ਤਾਂ ਉਹਦਾ ਪੰਜ ਛੇ ਲੱਖ ਰੁਪਏ ਦਾ ਖਰਚਾ ਆਪਾਂ ਕਿਸੇ ਫਾਰਮਰ ਨੂੰ ਕਹਿ ਨਹੀਂ ਸਕਦੇ ਵੀ ਉਹ ਇੰਨਾ ਖਰਚਾ ਕਰੂਗਾ। ਅਤੇ ਜਿਹੜੀ ਰਹੀ ਗੱਲ ਇਹਨਾਂ ਬੂਟਿਆਂ ਦੀ, ਜਿਹੜੇ ਆਪਣੇ ਸੀਡਲਿੰਗ ਤੋਂ ਤਿਆਰ ਬੂਟੇ ਦੇ ਉੱਤੇ ਆਪਾਂ ਗ੍ਰਾਫਟ ਕਰਦੇ ਹਾਂ, ਉਹ ਬੜੇ ਵਧੀਆ ਤਰੀਕੇ ਨਾਲ ਕਾਮਯਾਬ ਨੇ ਅਤੇ ਉਹਨਾਂ ਦੀ ਜਿਹੜੀ ਕੀਮਤ ਆ ਜੀ ਉਹ ਤਕਰੀਬਨ ਇਹਨਾਂ ਨਾਲੋਂ ਅੱਧ ਤੋਂ ਵੀ ਘੱਟ ਆ ਜੀ। ਅਤੇ ਉਹ ਆਪਣੇ ਖੇਤ ਦੇ ਵਿੱਚ ਪੂਰੇ ਪ੍ਰੋਪਰਲੀ ਚੱਲ ਰਹੇ ਨੇ, ਕਿਉਂਕਿ ਉਹਨਾਂ 'ਤੇ ਮੈਂ ਕਾਫੀਆਂ 'ਤੇ ਟਰਾਇਲ ਕਰ ਚੁੱਕਿਆ। ਅਤੇ ਜਿਹੜਾ ਉਹਦਾ ਰੂਟ ਸਟਾਕ ਆ ਜੀ ਇਹਦਾ, ਜਿਹੜਾ ਟਿਸ਼ੂ ਕਲਚਰ ਨਾਲ ਤਿਆਰ ਹੁੰਦਾ, ਉਹਦੀ ਰੋਇਲਟੀ ਵੀ ਦੇਣੀ ਪੈਂਦੀ ਹੈ ਜੀ। ਉਹ ਜਿਹੜੇ ਬੰਦੇ ਨੇ ਉਹ ਪ੍ਰੋਪਰ ਰੂਟ ਸਟਾਕ ਤਿਆਰ ਕੀਤਾ, ਉਹਨੂੰ ਰੋਇਲਟੀ ਵੀ ਜਾਂਦੀ ਆ, ਉਹ ਚਾਹੇ ਦੋ ਸੌ ਜਾਂਦੀ ਹੋਵੇ ਚਾਹੇ ਪੰਜ ਸੌ ਜਾਂਦੀ ਹੋਵੇ, ਉਹ ਉਹਨਾਂ ਕੰਪਨੀਆਂ ਨੂੰ ਪਤਾ ਜਿਹੜੇ ਇੰਪੋਰਟ ਕਰਵਾ ਰਹੇ ਨੇ ਜੀ ਇਹ ਬੂਟੇ, ਉਹ ਰੂਟ ਸਟਾਕ ਦੀ ਰੋਇਲਟੀ ਜਾਂਦੀ ਹੈ ਜੀ ਉਹਨਾਂ 'ਤੇ। ਅਤੇ ਜਿਹੜੇ ਆਹ ਕਾਮਨ ਬੂਟੇ ਨੇ ਜੀ, ਇਹਨਾਂ ਦਾ ਕੋਈ ਇਹੋ ਜਿਹਾ ਖਰਚਾ ਨਹੀਂ ਹੈਗਾ ਜੀ, ਕੋਈ ਕੁਛ ਨਹੀਂ ਆਪਾਂ ਨੂੰ ਕਰਨਾ ਪੈਣਾ। ਇਹ ਬੂਟੇ ਪੂਰੇ ਕਾਮਯਾਬ ਨੇ ਜੀ ਪੰਜਾਬ ਦੇ ਵਿੱਚ। ਅਤੇ ਹੁਣ ਇਹਨਾਂ ਦੇ ਜਿਹੜੇ ਬਾਗ ਨੇ ਉਹ ਥੋੜ੍ਹੇ ਜਿਹੇ ਵੱਡੇ ਹੋ ਸਕਦੇ ਆ, ਕਿਉਂਕਿ ਰੂਟ ਸਟਾਕ ਵਾਲਾ ਬੂਟਾ ਥੋੜ੍ਹਾ ਛੋਟਾ ਰਹਿੰਦਾ ਜੀ। ਇਹ ਵੱਡੇ ਹੋ ਸਕਦੇ ਆ ਪਰ ਉਨਾ ਹੀ ਫਲ ਦੇਣਗੇ ਜੀ। ਦੂਸਰੀ ਗੱਲ ਜੀ, ਸੀਡਲਿੰਗ ਵਾਲੇ ਬੂਟੇ ਦੀ ਮੈਂ ਤੁਹਾਨੂੰ ਦੱਸ ਦਿੱਤਾ। ਇੱਕ ਦੋਸਤੋ ਹੋਰ ਦਿੱਕਤ ਆਉਂਦੀ ਹੈ ਜੀ, ਜਦੋਂ ਆਪਾਂ ਗ੍ਰਾਫਟਿੰਗ ਤੋਂ ਥੱਲੋਂ ਜਿਹੜੀਆਂ ਟਾਹਣੀਆਂ ਨੇ ਉਹ ਨਹੀਂ ਤੋੜਦੇ ਤਾਂ ਕਈ ਵਾਰ ਇੱਦਾਂ ਹੋ ਜਾਂਦਾ ਜੀ। ਆਹ ਮੈਂ ਤੁਹਾਨੂੰ ਬੂਟਾ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ। ਆਹ ਦੇਖੋ ਜੀ, ਇਹਦੀ ਜਿਹੜੀ ਗ੍ਰਾਫਟਿੰਗ ਆ ਦੋਸਤੋ, ਉਹ ਸੁੱਕ ਚੁੱਕੀ ਆ ਜੀ। ਇਹਦੇ ਥੱਲਿਓਂ ਇਹ ਬੂਟਾ ਚੱਲ ਪਿਆ ਜੀ। ਗ੍ਰਾਫਟਿੰਗ ਸੁੱਕੀ ਤੇ ਬੂਟਾ ਥੱਲੋਂ ਚੱਲ ਪਿਆ। ਇਹ ਦੇਸੀ ਇਹ ਹੋਊਗਾ, ਇਹਨੂੰ ਵੀ ਸੱਤਵੇਂ ਸਾਲ ਜਾ ਕੇ ਫਲ ਲੱਗੂ। ਕਿਹੋ ਜਿਹਾ ਲੱਗੂ ਇਹ ਪਰਮਾਤਮਾ ਜਾਣਦਾ। ਪਰ ਜਿਹੜੇ ਇਹ ਬੂਟੇ ਨੇ ਜਾਂ ਇਹ ਬੂਟੇ ਨੇ ਜਿਨ੍ਹਾਂ ਦੀ ਗ੍ਰਾਫਟਿੰਗ ਹੋਈ ਹੋਈ ਆ, ਇਹਨਾਂ ਨੂੰ ਹਰ ਚੌਥੇ ਸਾਲ ਦੇ ਵਿੱਚ ਜਾ ਕੇ ਫਲ ਲੱਗਣਾ ਹੀ ਲੱਗਣਾ। ਤੀਜੇ ਸਾਲ ਤੋਂ ਸ਼ੁਰੂ ਹੋ ਕੇ ਚੌਥੇ ਸਾਲ ਦੇ ਵਿੱਚ ਕਾਫੀ ਹੱਦ ਤੱਕ ਇਹਨਾਂ ਨੂੰ ਫਲ ਲੱਗੂਗਾ ਜੀ। ਜਿਹੜੇ ਸੀਡਲਿੰਗ ਵਾਲੇ ਬੂਟੇ ਨੇ ਜਾਂ ਇਹੋ ਜਿਹੇ ਬੂਟੇ ਨੇ ਜਿਨ੍ਹਾਂ ਦੀ ਗ੍ਰਾਫਟਿੰਗ ਟੁੱਟ ਚੁੱਕੀ ਆ, ਉਹ ਸੱਤਵੇਂ ਅੱਠਵੇਂ ਸਾਲ 'ਚ ਜਾ ਕੇ ਫਲ ਦੇਣਗੇ। ਰਹੀ ਗੱਲ ਜੀ ਰੂਟ ਸਟਾਕ ਵਾਲੇ ਦੀ, ਰੂਟ ਸਟਾਕ ਵਾਲਾ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗਾ ਪੈਣ ਕਰਕੇ ਆਪਾਂ ਉੱਧਰ ਨਹੀਂ ਜਾ ਰਹੇ ਜੀ। ਇਹ ਜਿਹੜਾ ਮੇਨ ਕਾਰਨ ਸੀ ਰੂਟ ਸਟਾਕ ਵੱਲ ਨਾ ਜਾਣ ਦਾ, ਉਹ ਇਹ ਹੈ ਜੀ। ਇਹਨਾਂ ਵੱਲ ਜਾਣ ਦਾ ਕਾਰਨ ਇਹੀ ਹੈ ਕਿ ਆਪਾਂ ਇਹਨਾਂ ਦੀ ਮਦਰ ਪਲਾਂਟ ਦੇਖ ਲਏ, ਸਾਰਾ ਬੂਟੇ ਦੇਖ ਕੇ ਫਿਰ ਆਪਾਂ ਉਹਨਾਂ ਦੀ ਸਿਲੈਕਸ਼ਨ ਕਰ ਕਰਨ ਤੋਂ ਬਾਅਦ ਇਸ ਨਤੀਜੇ 'ਤੇ ਪਹੁੰਚੇ ਕਿ ਇਹ ਸਭ ਤੋਂ ਵਧੀਆ ਬੈਸਟ ਆਪਣੇ ਪੰਜਾਬ ਦੇ ਲਈ ਨੇ। ਆਪਾਂ ਇਹਨਾਂ ਦੀ ਕਨੋਪੀ ਮੈਨੇਜਮੈਂਟ ਬਾਅਦ 'ਚੋਂ ਕਰ ਸਕਦੇ ਹਾਂ ਜੀ, ਅਤੇ ਇਹਨਾਂ ਨੂੰ ਛੋਟਾ ਵੀ ਕਰ ਸਕਦੇ ਹਾਂ, ਵੱਡਾ ਵੀ ਕਰ ਸਕਦੇ ਹਾਂ, ਪਰ ਇਹਨਾਂ ਦੀ ਦੂਰੀ ਹੈ ਜਿਹੜੀ ਉਹ ਸਹੀ ਲਾਉਂਦੇ ਹਾਂ ਜੀ ਆਪਾਂ। ਧੰਨਵਾਦ ਜੀ।